ਹੁਣ ਦੋ ਤਿੰਨ ਸਾਲ ਹੋ ਗਏ ਤੇ ਜਮਾਂ ਅੰਗ ਹੀ ਖੜ ਗਏ।
ਹੂੰ।
ਦੁਖੀ ਬਹੁਤ। ਪਹਿਲਾਂ ਮੈਡੀਕਲ ਵਾਲਿਆਂ ਨੇ ਪਲਾਸਟਰ ਲਾਇਆ ਸੀਗਾ, ਉਹ ਸਹੀ ਨਹੀਂ ਲੱਗਾ, ਇੱਥੋਂ ਆਖਣ ਲੱਗ ਪਏ ਤੇ ਇੱਥੋਂ ਕੁੜੀ ਨੇ ਇੱਕ ਨੇ ਪੰਜ ਹਜ਼ਾਰ ਰੁਪਏ ਦਿੱਤਾ, ਉਹਨੇ ਪੰਜ ਦਾ ਪੰਜ ਹੀ ਲੈ ਲਿਆ ਸਾਥੋਂ। ਆਪਾਂ ਤੋਂ ਤਾਂ ਵਡਿਆਈਆਂ ਹੁੰਦੀਆਂ ਨੇ, ਵਿਚਾਰੇ ਕੂੜਾ ਸਿੱਟਦੇ ਆ, ਕੂੜਾ ਸਿੱਟ ਕੇ ਗੁਜ਼ਾਰਾ ਕਰਦੇ ਆ, ਪੈਸੇ ਮੰਗ ਪਿੰਨ ਕੇ ਲਿਆਉਂਦੇ ਆ ਤੇ ਸਾਨੂੰ ਲਿਆ ਕੇ ਖਵਾਉਂਦੇ।
ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਭਗਵੰਤ ਮਾਨ ਨੇ ਵੀ ਐਲਾਨ ਕੀਤੇ ਹੈਗੇ ਆ।
ਨਹੀਂ ਜੀ, ਮੈਡੀਕਲ 'ਚ ਗਏ ਸਾਂ, ਸਾਨੂੰ ਤਾਂ ਮੈਡੀਕਲ 'ਚ ਉੱਥੇ ਮੈਨੂੰ ਤਾਂ ਘਬਰਾ ਪਵੇ ਤੇ ਉੱਥੇ ਤਾਂ ਖੜ੍ਹਨ ਨੂੰ ਜੀਅ ਨਹੀਂ ਕਰਦਾ, ਕੋਈ ਇਲਾਜ ਨਹੀਂ ਗਾ ਉੱਥੇ। ਜਿੰਨਾ ਵੀ ਹੋ ਸਕਦਾ ਕਿਸੇ ਤੋਂ, ਕੋਈ ਪੰਜ ਦੇ ਦੇ, ਪੰਜਾਹ ਦੇ ਦੇ,
ਹੂੰ। ਜੀ।
ਅਸੀਂ ਲੱਖ ਕਰਕੇ ਸਮਝਾਂਗੇ।
ਅੱਜ ਇਸ ਟਾਈਮ ਅਸੀਂ ਪਿੰਡ ਖੋਖਰ ਬੈਠੇ ਹੋਏ ਆ ਤੇ ਜੋ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦਾ। ਇਸ ਪਿੰਡ ਦੇ ਇੱਕ ਮਜ਼ਦੂਰ ਪਰਿਵਾਰ ਦੀ ਕਹਾਣੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਆ। ਇਸ ਕਹਾਣੀ ਤੋਂ ਬਾਅਦ ਕਿਤੇ ਨਾ ਕਿਤੇ ਤੁਹਾਨੂੰ ਲੱਗੇਗਾ, ਜੇਕਰ ਤੁਸੀਂ ਮਾੜੀ ਤੋਂ ਮਾੜੀ ਸਥਿਤੀ ਦੇ ਵਿੱਚ ਵੀ ਹੋ ਤਾਂ ਤੁਹਾਨੂੰ ਇਹ ਅਹਿਸਾਸ ਹੋਊਗਾ ਕਿ ਦੁਨੀਆ ਜਿਹੜੀ ਉਹ ਵੱਧ ਤੋਂ ਵੱਧ ਦੁਖੀ ਪਈ ਹੈਗੀ ਆ। ਅੱਜ ਜਿਸ ਪਰਿਵਾਰ ਕੋਲ ਬੈਠੇ ਹੋਏ ਆ, ਇਸ ਪਰਿਵਾਰ ਦੇ ਵਿੱਚ ਦੋ ਜੀ ਆ ਜਿਹੜੇ ਉਹ ਮੰਜੇ ਦੇ ਉੱਤੇ ਪਏ ਆ ਤੇ ਹਾਲਾਤ ਇਹ ਹੈਗੀ ਆ ਕਿ ਜਦੋਂ ਦੋ ਜੀ ਮੰਜੇ ਦੇ ਉੱਤੇ ਪਏ ਹੋਣ ਤੇ ਉੱਪਰੋਂ ਦਵਾਈ ਦਾ ਖਰਚਾ, ਹੋਰ ਖਰਚੇ ਆ ਜਿਹੜੇ ਚਲਾਉਣੇ ਕਿੰਨਾ ਔਖਾ ਹੋ ਜਾਂਦਾ, ਇਹ ਇਸ ਪਰਿਵਾਰ ਤੋਂ ਬਿਹਤਰ ਹੋਰ ਕੋਈ ਨਹੀਂ ਜਾਣਦਾ ਗਾ। ਤੇ ਤੁਹਾਨੂੰ ਦੱਸ ਦਈਏ ਕਿ ਇੱਧਰਲੀ ਸਾਈਡ ਮਾਤਾ ਜੀ ਪਏ ਆ, ਪਰ ਅਧਰੰਗ ਦੇ ਮਰੀਜ਼ ਆ, ਬੋਲ ਨਹੀਂ ਸਕਦੇਗੇ। ਇੱਧਰਲੀ ਸਾਈਡ ਅੰਕਲ ਜੀ ਆ ਤੇ ਇਹ ਵੀ ਕਾਫੀ ਸਮੇਂ ਤੋਂ ਮੰਜੇ ਦੇ ਉੱਤੇ ਪਏ ਆ, ਪਰ ਬੋਲ ਸਕਦੇ ਆ, ਇਹਨਾਂ ਨੂੰ ਕੋਈ ਦਿੱਕਤ ਨਹੀਂ ਗੀ। ਇਸ ਕਰਕੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਜੀ?
ਠੀਕ ਹੈ, ਨਛੱਤਰ ਸਿੰਘ ਹੈ ਜੀ।
ਜੀ। ਅੱਛਾ ਅੰਕਲ ਜੀ, ਇਹ ਦੱਸਿਓ ਕਿ ਕੀ ਸਮੱਸਿਆ ਤੁਹਾਨੂੰ, ਕੀ ਦਿੱਕਤ ਹੈਗੀ ਆ ਤੇ ਤੁਹਾਡੀ ਪਤਨੀ ਨੂੰ ਕੀ ਦਿੱਕਤ ਆ?
ਇਹਨਾਂ ਨੂੰ ਤਾਂ ਜੀ ਚਾਰ ਪੰਜ ਸਾਲ ਹੋ ਗਏ ਧਰੰਗ ਹੋਈ ਸੀ।
ਹੂੰ।
ਪਹਿਲਾਂ ਮਾੜਾ ਮੋੜ ਤੁਰੇ ਫਿਰਦੇ ਸੀ, ਹੁਣ ਦੋ ਤਿੰਨ ਸਾਲ ਹੋ ਗਏ ਤੇ ਜਮਾਂ ਅੰਗ ਹੀ ਖੜ ਗਏ।
ਹੂੰ।
ਦੁਖੀ ਬਹੁਤ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਕਮਾਈ ਵਾਲਾ ਕੋਈ ਹੈ ਨਹੀਂ, ਇੱਕ ਜਵਾਕ ਆ ਮੇਰਾ, ਇਹ ਕੀ ਕਰੇ।
ਹੂੰ।
ਕੋਈ ਭੈਣ ਭਰਾ ਸਹਾਇਤਾ ਕਰ ਸਕਦਾ ਤਾਂ ਕਰ ਦਿਓ। ਬੇਨਤੀ ਸਾਡੀ ਇਹੀ ਹੈ। ਮੇਰਾ ਐਕਸੀਡੈਂਟ ਹੋ ਗਿਆ ਜੀ, ਮੇਰਾ ਦੋਹਤਾ ਨਾਲ ਸੀ, ਪੋਤਰਾ ਸੀ, ਉਹ ਬਚ ਗਏ ਆ, ਟਾਂਕੇ ਕਟਾਏ ਆ ਮੁੰਡੇ ਦੇ। ਮੇਰੇ ਸੱਟ ਜ਼ਿਆਦੇ ਲੱਗ ਗਈ, ਮਹੀਨਾ ਹੋ ਗਿਆ ਪਿਆ ਮੈਂ।
ਐਕਸੀਡੈਂਟ ਕਿਵੇਂ ਹੋ ਗਿਆ ਸੀਗਾ ਜੀ ਤੁਹਾਡਾ ਐਕਸੀਡੈਂਟ?
ਅਸੀਂ ਜੀ ਬਾਬੇ ਦੇ ਚੱਲੇ ਸੀਗੇ
ਹੂੰ
ਤੇ ਕੋਟ ਲੰਘ ਕੇ ਹੈਵੀ ਪੁਲ ਜਿਹੜਾ ਆਉਂਦਾ ਉਹ ਜਗਰਾਉਂ ਪੰਜ ਗਰਾਈ ਨੂੰ ਜਾਂਦੇ
ਜੀ,
ਦਸ ਕਿੱਲੇ ਲੰਘੇ ਅਸੀਂ ਉਹ ਪੁਲ ਤੋਂ, ਉਧਰੋਂ ਪੰਜ ਗਰਾਈ ਨੂੰ ਮੋਟਰਸਾਈਕਲ ਆਇਆ ਤੇ ਉਹ ਵਿੱਚ ਵੱਜਿਆ ਸਾਡੇ। ਅਸੀਂ ਆਪਦੀ ਸਾਈਡ ਤੁਰੇ ਜਾਂਦੇ, ਉਧਰ ਲਿਆ ਕੇ ਉਹਨੇ ਵਿੱਚ ਮਾਰਿਆ ਉੱਥੇ ਪੈਟਰੋਲ ਪੰਪ ਵਾਲਿਆਂ ਨੇ ਸਾਨੂੰ ਵਿਚਾਰਿਆਂ ਨੇ ਹੈਲਪ ਕੀਤੀ, ਚੱਕ ਲਿਆ।
ਹੂੰ ਜੀ। ਹੂੰ
ਚੱਕ ਕੇ ਜਵਾਕ ਬਾਹਲਾ ਡੁੱਲਦੀ, ਮੈਨੂੰ ਨਹੀਂ ਉਦੋਂ, ਮੈਂ ਤਾਂ ਮੈਂ ਤਾਂ ਨਹੀਂ ਸੱਟ ਦੀ ਪਰਵਾਹ ਕੀਤੀ ਉਦੋਂ ਤਾਂ ਫਕੇ ਨੇ।
ਹੂੰ
ਤੇ ਮੈਂ ਜਵਾਕਾਂ ਦਾ ਸੋਚਿਆ, ਨਿੱਕਾ ਸੀ ਪੋਤਰਾ ਮੇਰਾ, ਮੈਂ ਉਹਨੂੰ ਸੜਕ ਦੇ ਵਿਚਾਲਿਓਂ ਚੱਕਿਆ ਭੱਜ ਕੇ ਜਾ ਕੇ। ਫਿਰ ਪੰਪ ਵਾਲੇ ਆ ਗਏ,
ਜੀ।
ਉਹਨਾਂ ਨੇ ਆ ਕੇ ਚੱਕ ਕੇ ਲੈ ਕੇ ਗਾਂਹ, ਉਹ ਪਾਣੀ ਧਾਣੀ ਪਿਆਇਆ। ਫਿਰ ਮੈਨੂੰ ਲਗੇ ਉਹ, ਫਿਰ ਉਹਨਾਂ ਨੇ ਕੋਟ ਸਾਨੂੰ ਲੈ ਗਏ, ਗੱਡੀ ਮੰਗਾ ਲਈ ਉਹਨਾਂ ਨੇ।
ਹੂੰ
ਉੱਥੋਂ ਪੱਟੀਆਂ ਪੁੱਟੀਆਂ ਕਰਕੇ ਫਿਰ ਸਾਨੂੰ ਫਰੀਦਕੋਟ ਭੇਜ ਦਿੱਤਾ।
ਜੀ।
ਫਿਰ ਉਹਨਾਂ ਨੇ ਇੱਥੇ ਫੋਨ ਫਾਨ ਕਰਤੇ, ਫਿਰ ਇੱਥੋਂ ਮੁੰਡੇ ਗਏ।
ਹੂੰ
ਉੱਥੋਂ ਫਿਰ ਛੇ ਵਜੇ ਮੇਰੇ ਪਲਾਸਟਰ ਲਾਇਆ ਉਹਨਾਂ ਨੇ, ਢਾਈ ਤਿੰਨ ਵਜੇ ਅਸੀਂ ਉੱਥੇ ਪਹੁੰਚੇ
ਜੀ।
ਤੇ ਛੇ ਵਜੇ ਉਹਨਾਂ ਨੇ ਪਲਾਸਟਰ ਲਾਇਆ, ਪੱਟੀਆਂ ਪੁੱਟੀਆਂ ਮੁੰਡੇ ਦੇ ਟਾਂਕੇ ਟੂੰਕੇ ਲਾਏ।
ਹੋਰ ਵੀ ਕਿਸੇ ਦੇ ਸੱਟ ਵੱਜੀ ਹੈ ਜੀ?
ਹਾਂਜੀ, ਮੇਰੇ ਦੋਹਤੇ ਦੇ ਵੱਜੀਆਂ ਜੀ।
ਜੀ।
ਤੇ ਉਹ ਮਾੜਾ ਜਿਹਾ ਤੁਰਿਆ ਫਿਰਦਾ ਖਰ,
ਹੂੰ
ਤੇ ਮੈਂ ਤਾਂ ਹੁਣ ਪਿਆ ਹੀ ਆ ਫਿਰ। ਆਹ ਬੇਨਤੀ ਹੈ ਜੀ।
ਤੁਸੀਂ ਤੁਹਾਡੇ ਪੈਰ ਤੇ ਇਹ ਕੀ ਹੋਇਆ ਜੀ?
ਇਹ ਟੁੱਟਿਆ ਜੀ।
ਪੈਰ ਟੁੱਟ ਗਿਆ ਤੁਹਾਡਾ?
ਹਾਂਜੀ, ਅੱਜ ਦੁਬਾਰਾ ਫੇਰ ਪਲਾਸਟਰ ਲਵਾ ਕੇ ਲੈ।
ਕਿੰਨੇ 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 ਦਿਨ ਹੋ ਗਏ ਜੀ?
ਅੱਜ ਜੀ ਹੋ ਗਏ ਨੇ ਵੀਹ ਦਿਨ ਹੋ ਗਏ ਹੋਣੇ।
ਜੀ।
ਇਸ ਗੱਲ ਨੂੰ ਵੀਹ ਦਿਨ ਹੋ ਗਏ ਨੇ।
ਹੂੰ
ਪਹਿਲਾਂ ਮੈਡੀਕਲ ਵਾਲਿਆਂ ਨੇ ਪਲਾਸਟਰ ਲਾਇਆ ਸੀਗਾ,
ਜੀ।
ਉਹ ਸਹੀ ਨਹੀਂ ਲੱਗਾ, ਇੱਥੋਂ ਆਖਣ ਲੱਗ ਪਏ। ਤੇ ਇੱਥੋਂ ਕੁੜੀ ਨੇ ਇੱਕ ਨੇ ਪੰਜ ਹਜ਼ਾਰ ਰੁਪਏ ਦਿੱਤਾ, ਉਹਨੇ ਪੰਜ ਦਾ ਪੰਜ ਹੀ ਲੈ ਲਿਆ ਸਾਥੋਂ।
ਹੂੰ
ਫਿਰ ਅਸੀਂ ਇੱਥੇ ਉੱਠ ਗਏ, ਉਹਨੇ ਜੈਨ ਵੱਜਦਾ ਮੁਕਤਸਰ ਉਹਦੇ ਲੈ ਗਏ, ਉਹਨੇ ਪਲਾਸਟਰ ਪੱਕਾ ਕਰਤਾ।
ਜੀ,
ਅੱਜ ਫਿਰ ਹੋਰ ਥਾਂ ਲੈ ਕੇ ਗਏ। ਅਸੀਂ ਆਖਿਆ ਵੀ ਚੱਲ ਸਸਤਾ ਹੋਊਗਾ ਇੱਥੇ।
ਹੂੰ।
ਉਹ ਵੀ ਢਾਈ ਤਿੰਨ ਹਜ਼ਾਰ ਰੁਪਇਆ, ਤਿੰਨ ਹਜ਼ਾਰ ਰੁਪਇਆ ਉਹ ਲੈ ਗਿਆ ਅੱਜ।
ਜੀ।
ਅਸੀਂ ਮੰਗ ਪਿੰਨ ਕੇ ਲਾਈ ਜਾਂਦੇ, ਬਸ ਛੋਰ ਲਿਆਉਂਦਾ ਫੜ ਕੇ, ਕਿਸ ਤੋਂ ਪੰਜ ਮਿਲਦੇ, ਪੰਜਾਹ ਮਿਲਦੇ, ਬਸ ਆਹ ਕੰਮ ਆ, ਹੋਰ ਕੋਈ ਗੱਲ ਨਹੀਂ, ਬਾਤ ਨਹੀਂ ਭਰਾ।
ਹੂੰ। ਜੀ।
ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਭਰਾ ਸਹਾਇਤਾ ਕਰਨ ਜੋਗਰਾ ਤਾਂ ਕਰਦੇ, ਜਿੰਨਾ ਵੀ ਹੋ ਸਕਦਾ।
ਅੱਛਾ, ਤੁਹਾਨੂੰ ਡਾਕਟਰ ਨੇ ਇਹ ਤਾਂ ਦੱਸਿਆ ਹੋਣਾ ਵੀ ਕਿੰਨੇ ਕੁ ਸਮੇਂ ਤੀਕ ਹੈ ਜਿਹੜਾ ਤੁਸੀਂ ਦੁਬਾਰਾ ਤੋਂ ਕਾਮਯਾਬ ਹੋ ਸਕਦੇ ਹੋ, ਕੋਈ ਦਿਹਾੜੀ ਦੱਪਾ ਕਰ ਸਕਦੇ ਹੋ?
ਉਹ ਤਾਂ ਜੀ ਇੱਕ ਮਹੀਨਾ ਉਹਦਾ ਜਮਾਂ ਹਿਲਾਉਣਾ ਨਹੀਂ ਪੈਰ ਤੇ, ਸਿਰਹਾਣੇ ਦੋ ਰੱਖਣੇ, ਮੈਂ ਤਾਂ ਇੱਕ ਹੀ ਰੱਖਿਆ ਵੀ ਆਪਦਾ ਬਨੇਜ ਰੱਖ, ਤੁਰਨਾ ਫਿਰਨਾ ਨੀ।
ਹੂੰ। ਜੀ।
ਗਾਣ ਮਹੀਨੇ ਤੋਂ ਵੇਖੋ ਜੀ ਚੱਲੂਗਾ ਪੈਰ ਜਾਂ ਨਾ ਚੱਲੂਗਾ।
ਅੱਛਾ, ਤੁਹਾਨੂੰ ਹੁਣ ਸਾਂਭ ਕੌਣ ਰਿਹਾ ਹੈਗਾ, ਤੁਹਾਡੀ ਸੇਵਾ ਪਾਣੀ ਕੌਣ ਕਰ ਰਿਹਾ? ਕਿਉਂਕਿ ਤੁਹਾਡੀ ਪਤਨੀ ਤਾਂ ਬਿਲਕੁਲ ਨਹੀਂ ਉਹਨਾਂ ਤੋਂ ਹਿੱਲਿਆ ਜਾਂਦਾ ਹੈਗਾ ਤੇ ਤੁਸੀਂ ਵੀ ਮੰਜੇ ਤੇ ਪਏ ਹੋ।
ਨਹੀਂ ਜੀ, ਉਹ ਤਾਂ ਹਾਂ ਮੰਜੇ ਦੇ ਪੀਏ ਲਵਾਏ ਆ, ਰੋੜ ਕੇ ਕਰਦੇ ਗਾਂਹ ਪਿਛਾਂਹ।
ਹੂੰ।
ਪੋਤਰੀ ਆ ਮੇਰੀ ਛੋਟੀ ਜੀ, ਪੜ੍ਹਦੀ ਵੀ ਆ ਨਾ, ਇਹ ਤਾਂ ਪੜ੍ਹਾਈ ਕਰਦੀ ਹੈ, ਉਹ ਵੀ ਬਿਮਾਰ ਹੋਈ ਪਈ ਹੈ, ਉਹਦੇ ਵੀ ਟੀਕੇ ਲੱਗਦੇ, ਢਾਈ ਸੌ ਦਾ ਟੀਕਾ ਉਹਦੇ ਲੱਗਦਾ, ਫੈਕਸ਼ਨ ਵਧੀ ਪਈ।
ਜੀ। ਹੂੰ। ਜੀ।
ਆਹ ਨੂੰਹ ਪੁੱਤ ਆ ਜੀ ਮੇਰਾ, ਇਹ ਵਿਚਾਰੇ ਬਾਹ ਨਾ ਤਾਂ ਪਿੰਡ 'ਚ ਕੰਮ ਕਰਕੇ ਆਉਂਦੇ ਆ।
ਹੂੰ।
ਆਪਾਂ ਤੋਂ ਤਾਂ ਵਡਿਆਈਆਂ ਹੁੰਦੀਆਂ, ਵਿਚਾਰੇ ਕੂੜਾ ਸਿੱਟਦੇ ਆ, ਕੂੜਾ ਸਿੱਟ ਕੇ ਗੁਜ਼ਾਰਾ ਕਰਦੇ ਆ, ਪੈਸੇ ਮੰਗ ਪਿੰਨ ਕੇ ਲਿਆਉਂਦੇ ਆ ਤੇ ਸਾਨੂੰ ਲਿਆ ਕੇ ਖਵਾਉਂਦੇ।
ਅੱਛਾ, ਨਾਲੇ ਕਹਿੰਦੇ ਹੈਗੇ ਆ ਵੀ ਇਲਾਜ ਬਹੁਤ ਸਸਤੇ ਕਰਤੇ ਤੇ ਸਾਰਾ ਕੁਝ ਫ੍ਰੀ ਆ ਹਸਪਤਾਲਾਂ ਦੇ ਵਿੱਚ। ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਭਗਵੰਤ ਮਾਨ ਨੇ ਵੀ ਐਲਾਨ ਕੀਤੇ ਹੈਗੇ ਆ।
ਨਹੀਂ ਜੀ, ਮੈਡੀਕਲ 'ਚ ਗਏ ਸਾਂ, ਸਾਨੂੰ ਤਾਂ ਮੈਡੀਕਲ 'ਚ ਉੱਥੇ ਮੈਨੂੰ ਤਾਂ ਘਬਰਾ ਪਵੇ ਤੇ ਉੱਥੇ ਤਾਂ ਖੜ੍ਹਨ ਨੂੰ ਜੀਅ ਨਹੀਂ ਕਰਦਾ, ਕੋਈ ਇਲਾਜ ਨਹੀਂ ਗਾ ਉੱਥੇ।
ਤੁਹਾਡਾ ਕਾਰਡ ਨਹੀਂ ਚੱਲਿਆ ਜੀ ਦਸ ਲੱਖ ਵਾਲਾ? ਸਰਕਾਰ ਤਾਂ ਕਹਿੰਦੀ ਹੁਣ ਦਸ ਲੱਖ ਤੱਕ ਇਲਾਜ ਫ੍ਰੀ ਕਰਤਾ ਸੀ।
ਕਾਰਡ ਜੀ ਇਹਨਾਂ ਦਾ ਬਣਿਆ ਸੀਗਾ ਘਰ ਦੀ ਦਾ, ਉਦੋਂ ਚਲਾਇਆ ਸੀਗਾ, ਉਦੋਂ ਮਹੀਨਾ ਦੋ ਮਹੀਨੇ ਅਸੀਂ ਦਾਖਲ ਵੀ ਰੱਖੀ, ਕੋਈ ਨਹੀਂ ਫਰਕ ਪਿਆ ਗਾ ਤੇ ਉਹ ਪਤਾ ਨਹੀਂ ਵੀ ਪੰਜ ਕੱਟਿਆ ਕਿ ਉਹਦੇ ਚੋਂ ਪੰਜਾਹ ਕੱਟਿਆ ਆਪਾਂ ਨੂੰ।
ਹੂੰ। ਜੀ। ਹੂੰ।
ਉਦੋਂ ਬਾਅਦ ਮੇਰੇ ਬਾਰੇ ਤਾਂ ਜੀ ਪਤਾ ਨਹੀਂ ਕਰਿਆ ਕਾਰਡ ਦਾ।
ਜੀ।
ਹਾਂਜੀ।
ਅੱਛਾ, ਹੁਣ ਅ, ਤੁਹਾਡੇ ਤੋਂ ਬਿਨਾਂ ਕੋਈ ਹੋਰ ਕੋਈ ਕਮਾਊ ਹੈਗਾ ਘਰ ਦੇ ਵਿੱਚ ਜਾਂ ਤੁਸੀਂ ਸੀਗੇ?
ਨਹੀਂ ਜੀ, ਹੋਰ ਕੋਈ ਨਹੀਂ ਗਾ। ਤਿੰਨ ਪੋਤਰੀਆਂ ਮੇਰੀਆਂ,
ਹੂੰ।
ਹੂੰ।
ਘਰ ਵਾਲੀ ਪਈ ਐ, ਤੈਨੂੰ ਦੱਸਿਆ ਵੀ ਦੋਨੇ ਜੀ ਆ।
ਹੂੰ।
ਇਹ ਭੱਜ ਨੱਸ ਮਾੜੀ ਮੋਟ ਕਰਦੇ ਫਿਰਦੇ, ਕੂੜਾ ਸਿੱਟਦੇ ਪਿੰਡ 'ਚ।
ਅੱਛਾ, ਕੀ ਤੁਸੀਂ ਕੀ ਕੰਮ ਕਰਦੇ ਸੀਗੇ?
ਮੈਂ ਤਾਂ ਜੀ ਇਹ ਟਰੈਕਟਰ ਟਰੂਟਰ ਤੇ ਜਾਂਦਾ ਹੁੰਦਾ ਸੀਗਾ
ਹੂੰ।
ਜੀ।
ਤੇ।
ਡਰਾਈਵਰ ਸੀਗੇ ਤੁਸੀਂ?
ਹਾਂਜੀ।
ਜੀ।
ਤੇ ਕਿਰਾਇਆ ਕਰੂਆ ਲਾਉਣ ਜਾਂਦਾ ਸੀ ਰਿਸ਼ਤੇਦਾਰਾਂ ਕੋਲੇ, ਆਪਣੇ ਕੋਈ ਸਾਧਨ ਸੀਗੇ ਤੇ ਉਹਨਾਂ ਦੇ ਜਾ ਵੜਦਾ ਸਾਂ। ਦੋ ਦੋ ਮਹੀਨੇ ਨਹੀਂ ਮੈਂ ਤਾਂ ਮੁੜਦਾ ਸੀ ਘਰੇ, ਬੇਫਿਕਰ ਸੀਗਾ।
ਹੂੰ।
ਪੈਸੇ ਇਹਨਾਂ ਨੂੰ ਘੱਲ ਦਿੰਦਾ ਸੀ ਜਿੰਨੇ ਕੁ ਮੈਂ ਕਮਾਉਂਦੇ ਸੀਗੇ।
ਕਮਾਉਂਦੇ ਸੀ। ਹੂੰ।
ਚਲੋ ਜੂਨ ਗੁਜ਼ਾਰਾ ਸਾਡਾ ਹੋਈ ਜਾਂਦਾ ਸੀ। ਕਮਰੇ ਮੇਰੇ ਉਹ ਡਿੱਗਣ ਵਾਲੇ, ਬੱਤੇ ਆ ਟੁੱਟਣ ਵਾਲੇ ਆ, ਡਿੱਗਣ ਵਾਲੇ, ਗਾਡਰਾਂ ਤੋਂ ਪਿਛਾਂਹ ਹਟੇ ਪਏ।
ਜੀ।
ਇਹ ਮੁੰਡੇ ਦਾ ਕਮਰਾ ਪਿੱਛੇ, ਉਹ ਤਾਂ ਡਿੱਗਿਆ ਹੀ ਪਿਆ ਜੀ।
ਹੂੰ। ਜੀ।
ਨਹੀਂ ਤਾਂ ਤੁਹਾਨੂੰ ਅ, ਇਹ ਹੈਗਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪੈਸੇ ਮਿਲਦੇ ਹੁੰਦੇ, ਕਮਰਿਆਂ ਦੇ ਪੈਸੇ ਆਉਂਦੇ ਆ। ਤੁਹਾਨੂੰ ਕਿਸੇ ਮੈਂਬਰ ਸਰਪੰਚ ਨੇ ਇਹ ਨਹੀਂ ਕਿਹਾ ਗਾ ਵੀ ਤੁਸੀਂ ਫਾਰਮ ਭਰ ਦਿਓ, ਅਸੀਂ ਤੁਹਾਡੇ ਫਾਰਮ ਭਰਾ ਦਿੰਦੇ ਹੈਗੇ ਆ, ਜਾਂ ਜੋ ਵੀ ਵੋਟਾਂ ਮੰਗਣ ਆਉਂਦੇ ਹੈਗੇ ਉਹਨਾਂ ਨੇ ਤੁਹਾਡੇ ਮਕਾਨ ਦੇ ਪੈਸੇ ਨਹੀਂ ਤੁਹਾਨੂੰ ਪਵਾ ਕੇ ਦਿੱਤੇ ਗਏ?
ਉਹ ਭਰੇ ਆ ਜੀ ਫਾਰਮ, ਸਾਡੀ ਸੁਣੀ ਨਹੀਂ ਕਿਸੇ ਨੇ, ਸੁਣਾਈ ਨਹੀਂ ਹੋਈ।
ਹੂੰ।
ਹੂੰ।
ਕਿਸੇ ਨੇ ਸੁਣਿਆ ਨਹੀਂ, ਬਸ ਅੱਜ ਆਉਂਦੇ ਆ, ਕੱਲ੍ਹ ਆਉਂਦੇ ਆ, ਬਸ ਐਂ ਕਹਿ ਛੱਡਦੇ।
ਪੁੱਛਿਆ ਨਹੀਂ ਤੁਹਾਡੇ ਪਿੰਡ ਦੀ ਪੰਚਾਇਤ ਆ, ਮੌਜੂਦਾ ਸਰਪੰਚ ਨੇ, ਉਹਨਾਂ ਤੋਂ ਨਹੀਂ ਪੁੱਛਿਆ ਤੁਸੀਂ ਵੀ ਅਸੀਂ ਫਾਰਮ ਭਰੇ ਸੀ, ਕੀ ਬਣਿਆ, ਕਦੋਂ ਆ ਸਕਦੇ ਆ, ਕੀ ਹੋਇਆ?
ਉਹ ਕਹਿੰਦੇ ਜੀ ਜਾਵਾਂਗੇ, ਬਸ ਅੱਜ ਜਾਵਾਂਗੇ, ਸਵੇਰੇ ਜਾਵਾਂਗੇ।
ਹੂੰ। ਜੀ।
ਨਹੀਂ ਸੁਣਾਈ ਹੋਈ।
ਹੂੰ।
ਫਾਰਮ ਭਰੇ, ਪਹਿਲਾਂ ਵੀ ਭਰੇ ਸੀ, ਉਦੋਂ ਪਹਿਲਾਂ ਵਾਲੇ ਸਰਪੰਚ ਨੇ, ਉਹ ਆਂਹਦਾ ਸੀ ਤੇਰਾ ਨਾਂ ਆ ਗਿਆ, ਮੈਨੂੰ ਮੈਂਬਰ ਨੇ ਦੱਸਿਆ ਸੀ ਆਪ ਵੀ ਤੇਰਾ ਨਾਂ ਆ ਗਿਆ।
ਹੂੰ। ਜੀ।
ਉਹ ਰਫੂ ਦਫੂ ਕਰ ਗਏ, ਉਦੋਂ ਵੀ ਜ਼ਬਤ ਕਰ ਗਏ।
ਕੌਣ ਜ਼ਬਤ ਕਰ ਗਿਆ ਜੀ?
ਇਹ ਪੰਚਾਇਤ ਹੀ ਕਰ ਗਈ।
ਜੀ।
ਉਦੋਂ ਸਾਨੂੰ ਦਿੱਤਾ ਹੀ ਨਹੀਂ ਕੁਛ ਇਹਨਾਂ ਨੇ। ਉਦੋਂ ਮੇਰਾ ਨਾਂ ਖੁਦ ਇਹਨਾਂ ਨੇ ਆਖਿਆ ਵੀ ਤੇਰਾ ਨਾਂ ਆ ਗਿਆ।
ਹੂੰ।
ਤੇ ਜੇ ਮੈਂ ਪੁੱਛਿਆ ਤਾਂ ਬਸ ਆਉਂਗੋ ਹੀ ਕਰ ਗਏ, ਮੁੜ ਕੇ ਸੁਰ ਜਵਾਬ ਹੀ ਨਹੀਂ ਦਿੱਤਾ ਸਾਨੂੰ।
ਤੇ ਤੁਸੀਂ ਦਫ਼ਤਰੋਂ ਨਹੀਂ ਪਤਾ ਕੀਤਾ?
ਨਹੀਂ ਜੀ, ਦਫ਼ਤਰ ਇੰਨਾ ਫਿਰ ਭੱਜ ਨੱਸ ਹੋਈ ਨਹੀਂ ਮੈਥੋਂ, ਇਕੱਲਾ ਬੰਦਾ ਸੀ ਮੈਂ।
ਹੂੰ।
ਵੀ ਜਵਾਕ ਪਾਲਾਂ ਕਿ ਭੱਜ ਨੱਸ ਕਰਾਂ,
ਜੀ।
ਆਹ ਗੱਲਾਂ।
ਕੀ ਇੱਕ ਮਿੰਟ। ਜੋ ਲੋਕ ਤੁਹਾਡੀ ਵੀਡੀਓ ਦੇਖ ਰਹੇ ਆ, ਉਹਨਾਂ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਨੇ ਜੀ ਸਾਡੀ ਸਹਾਇਤਾ ਕੀਤੀ ਜਾਵੇ
ਜੀ।
ਜਿੰਨਾ ਵੀ ਹੋ ਸਕਦਾ ਕਿਸੇ ਤੋਂ, ਕੋਈ ਪੰਜ ਦੇ ਦੇ, ਪੰਜਾਹ ਦੇ ਦੇ,
ਹੂੰ। ਜੀ।
ਅਸੀਂ ਲੱਖ ਕਰਕੇ ਸਮਝਾਂਗੇ। ਚਲ ਮੈਂ ਠੀਕ ਹੋ ਜਾ, ਆਪਦੇ ਬੱਚਿਆਂ ਨੂੰ ਕਮਾ ਕੇ ਖਵਾਵਾਂ।
ਹੂੰ। ਜੀ।
ਆਹ ਬੇਨਤੀ ਹੈ ਜੀ।
ਸੋ ਦੋਸਤੋ, ਅ, ਇਹ ਸੀ ਗੱਲਬਾਤ, ਇਸ ਇਹਨਾਂ ਅੰਕਲ ਜੀ ਨਾਲ ਗੱਲਬਾਤ ਕੀਤੀ ਹੈਗੀ ਆਪਾਂ। ਤੇ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਵੱਲੋਂ ਇਹ ਲਗਾਤਾਰ ਟਾਰਾਂ ਮਾਰੀਆਂ ਜਾਂਦੀਆਂ ਕਿ ਇੱਕ ਪਾਸੇ ਹੈ ਜਿਹੜੀ ਉਹ ਸਿ- ਸਿਹਤ ਕ੍ਰਾਂਤੀ ਆ ਗਈ, ਪਰ ਜਦੋਂ ਖੁਦ ਭਗਵੰਤ ਮਾਨ ਸਾਹਿਬ ਬਿਮਾਰ ਹੁੰਦੇ ਆ ਤਾਂ ਦਿੱਲੀ ਵਾਲੇ ਹਸਪੀਟਲ, ਮਹਿੰਗੇ ਹਸਪਤਾਲਾਂ ਦੇ ਵਿੱਚ ਜਾ ਕੇ ਪੈਂਦੇ ਹੈਗੇ ਆ। ਤੇ ਇੱਥੋਂ ਦੇ ਲੋਕਾਂ ਵਾਸਤੇ ਮੁਹੱਲਾ ਕਲੀਨਿਕ, ਇੱਥੋਂ ਦੇ ਲੋਕਾਂ ਵਾਸਤੇ ਸਿਵਲ ਹਸਪਤਾਲ, ਇੱਥੋਂ ਦੇ ਲੋਕਾਂ ਵਾਸਤੇ ਮੈਡੀਕਲ ਆ ਜਿਹੜੇ ਵੱਡੇ, ਉਹ ਕੰਮ ਨਹੀਂ ਆ ਰਹੇ ਹੈਗੇ। ਤੇ ਪ੍ਰਾਈਵੇਟ ਹਸਪਤਾਲ ਆ ਜਿਹੜੇ, ਉਹਨਾਂ ਦੇ ਡਾਕਟਰਾਂ ਦੇ ਮੂੰਹ ਆ ਜਿਹੜੇ ਉਹ ਬੰਦ ਕਰਨੇ ਬਹੁਤ ਔਖਾ ਕੰਮ ਹੈਗਾ। ਬਜ਼ੁਰਗ ਦਾ ਇਹ ਵੀ ਕਹਿਣਾ ਹੈਗਾ ਕਿ ਇੱਕ ਲੜਕੀ ਇਹਨਾਂ ਦੀ ਉਹ ਪੰਜ ਹਜ਼ਾਰ ਰੁਪਈਆ ਦੇ ਕੇ ਗਈ ਸੀਗੀ, ਪਰ ਡਾਕਟਰ ਨੇ ਪੰਜ ਦਾ ਪੰਜ ਹੀ ਫੜ ਲਿਆ। ਕਿਤੇ ਨਾ ਕਿਤੇ ਅਜੋਕੇ ਸਮੇਂ ਦੇ ਵਿੱਚ ਪ੍ਰਾਈਵੇਟਿਜ਼ਮ ਦੀ ਨੀਤੀ ਦੀ ਵਜ੍ਹਾ ਕਰਕੇ ਹੈ ਜਿਹੜਾ, ਨਿੱਜੀਕਰਨ ਦੀ ਨੀਤੀ ਦੀ ਵਜ੍ਹਾ ਕਰਕੇ ਆ ਜਿਹੜੇ ਡਾਕਟਰ ਵੀ ਵੱਡੇ ਪੱਧਰ ਦੇ ਉੱਤੇ ਉਹ ਬਘਿਆੜ ਬਣੇ ਹੋਏ ਆ। ਮਜ਼ਦੂਰ ਤਬਕੇ ਦਾ ਜੀਣਾ ਜਿਹੜਾ ਉਹ ਬਿਲਕੁਲ ਮੁਹਾਲ ਹੋ ਚੁੱਕਿਆ ਹੈਗਾ। ਸੋ ਆਖਰੀ ਬੇਨਤੀ ਇਹਨਾਂ ਦੀ ਇਹ ਵੀ ਹੈਗੀ ਆ ਕਿ ਅ, ਹੋ ਸਕਦਾ ਕਿ ਮਹੀਨੇ ਤੀਕ ਆ ਜਿਹੜਾ ਅ, ਅੰਕਲ ਜੀ ਬਿਲਕੁਲ ਠੀਕ ਹੋ ਜਾਣ, ਕਿ ਇਸ ਤੋਂ ਬਾਅਦ ਫੇਰ ਫੇਰ ਕਿਉਂਕਿ ਕਿਸੇ ਦਾ ਵੀ ਜੀਅ ਨਹੀਂ ਕਰਦਾ ਹੁੰਦਾਗਾ ਮੰਗਣ ਦੇ ਲਈ, ਪਰ ਕਿਵੇਂ ਨਾ ਕਿਵੇਂ ਆ ਜਿਹੜੀ ਜ਼ਿੰਦਗੀ ਆਪਣੇ ਰਾਹਾਂ ਦੇ ਉੱਤੇ ਇਹਨਾਂ ਨੇ ਤੋਰਨੀ ਹੈਗੀ ਆ। ਸੋ ਜੋ ਵੀਰ ਭਰਾ ਇਹ ਵੀਡੀਓ ਦੇਖ ਰਹੇ ਹੈਗੇ ਆ, ਉਮੀਦ ਕਰਦੇ ਆ ਕਿ ਮਦਦ ਲਾਜ਼ਮੀ ਕਰਨਗੇ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।